ਸਿੱਖ ਇਤਿਹਾਸ ਵਿੱਚ ਜਿੱਥੇ ਪੰਜ ਪਿਆਰੇ ਅਤੇ ਚਾਰ ਸਾਹਿਬਜ਼ਾਦਿਆਂ ਦਾ ਜ਼ਿਕਰ ਆਉਂਦਾ ਹੈ, ਉੱਥੇ ਹੀ 40 ਮੁਕਤਿਆਂ ਦਾ ਨਾਮ ਵੀ ਬੜੇ ਪਿਆਰ ਅਤੇ ਸਤਿਕਾਰ ਨਾਲ ਲਿਆ ਜਾਂਦਾ ਹੈ। ਸ੍ਰੀ Guru Gobind Singh Ji ਮਹਾਰਾਜ ਨੂੰ ਬੇਦਾਵਾ ਲਿਖਣ ਵਾਲੇ ਉਹ 40 ਮੁਕਤਿਆਂ ਦੀ ਅੱਜ ਕਹਾਣੀ ਅਸੀਂ ਅੱਜ ਪੂਰੇ ਵਿਸਤਾਰ ਨਾਲ ਸਮਝਾਂਗੇ। ਚਮਕੌਰ ਤੋਂ ਚੱਲ ਕੇ ਗੁਰੂ ਸਾਹਿਬ ਮਾਛੀਵਾੜੇ ਰਾਹੀਂ ਦੀਨਾ ਕਾਂਗੜ ਪਹੁੰਚੇ। ਉੱਥੇ ਔਰੰਗਜ਼ੇਬ ਨੂੰ zafarnama ਲਿਖ ਕੇ ਕੋਟਕਪੂਰਾ ਵੱਲ ਰਵਾਨਾ ਹੋ ਗਏ। ਇਸ ਦੌਰਾਨ ਵਜ਼ੀਰ ਖਾਨ ਦੀ ਫੌਜੀ ਟੁਕੜੀ ਫਰੀਦਕੋਟ ਦੇ ਇਲਾਕੇ ਵਿੱਚ ਮੌਜੂਦ ਸੀ। ਗੁਰੂ ਸਾਹਿਬ ਨੇ ਸਿੱਖਾਂ ਨੂੰ ਹੁਕਮਨਾਮੇ ਭੇਜੇ ਅਤੇ ਅਗਲੇ 2 ਦਿਨ ਲਈ ਲੱਖੀ ਜੰਗਲ ਵਿੱਚ ਇਕੱਠੇ ਹੋਣ ਲਈ ਕਿਹਾ। ਇਸ ਸਮੇਂ ਮਾਝੇ ਦੀ ਧਰਤੀ ਤੇ ਵੀ ਹਲਚਲ ਹੋ ਰਹੀ ਸੀ। ਝਬਾਲ ਪਿੰਡ ਦੀ ਮਾਈ ਭਾਗੋ, ਜੋ ਪੱਟੀ ਪਿੰਡ ਦੇ ਇੱਕ ਤਗੜੇ ਪਰਿਵਾਰ ਵਿੱਚ ਵਿਆਹੀ ਹੋਈ ਸੀ, ਸ਼ਸਤਰ ਵਿੱਦਿਆ ਵਿੱਚ ਨਿਪੁੰਨ ਸਨ। ਉਹਨਾਂ ਦੇ ਭਰਾ ਭਾਗ ਸਿੰਘ, ਜੋ ਕਈ ਪਿੰਡਾਂ ਦੇ ਚੌਧਰੀ ਸਨ, ਨੇ ਮਾਈ ਭਾਗੋ ਦੇ ਸਹੁਰਿਆਂ ਦੇ ਘਰ ਹੋ ਰਹੇ ਭੋਗ ਸਮਾਗਮ ਦੌਰਾਨ ਸਿੱਖ ਇਕੱਠ ਹੋਏ ਸਨ। ਹਰ ਪਾਸੇ ਚਰਚਾ ਸੀ ਕਿ ਗੁਰੂ ਸਾਹਿਬ ਦੇ ਨਾਲ ਜੋ ਕੁਝ ਵਾਪਰਿਆ, ਉਸ ਦੌਰਾਨ ਸਿੱਖ ਕੁਝ ਨਾ ਕਰ ਸਕੇ। ਇਸ ਤੋੜ ਨੂੰ ਭਾਂਪਦੇ ਹੋਏ 40 ਸਿੱਖ ਝਬਾਲ ਅਤੇ ਪੱਟੀ ਪਿੰਡ ਤੋਂ ਗੁਰੂ ਸਾਹਿਬ ਕੋਲ ਦੀਨਾ ਕਾਂਗੜਾ ਵੱਲ ਰਵਾਨਾ ਹੋ ਗਏ। ਜਥੇ ਵਿੱਚ ਮਾਈ ਭਾਗੋ, ਭਰਾ ਭਾਗ ਸਿੰਘ, ਛੋਟਾ ਭਰਾ ਦਿਲਬਾਗ ਸਿੰਘ, ਪਤੀ ਨਿਧਾਨ ਸਿੰਘ ਅਤੇ ਦਿਓਰ ਸੁਲਤਾਨ ਸਿੰਘ ਸ਼ਾਮਿਲ ਸਨ। ਇਸ ਜਥੇ ਵਿੱਚ ਭਾਈ ਮਨੀ ਸਿੰਘ ਜੀ ਦੇ ਚਾਚੇ ਦਾ ਪੁੱਤਰ ਭਾਈ ਰਾਏ ਸਿੰਘ ਅਤੇ ਭਤੀਜਾ ਭਾਈ ਮਹਾਂ ਸਿੰਘ ਵੀ ਸਨ। ਉਧਰ ਗੁਰੂ ਸਾਹਿਬ ਨੂੰ ਵਜ਼ੀਰ ਖਾਨ ਦੀ ਫੌਜ ਦੇ ਖਦਰਾਣੇ ਦੀ ਢਾਬ ਤੱਕ ਪਹੁੰਚਣ ਦੀ ਖਬਰ ਮਿਲੀ। ਗੁਰੂ ਸਾਹਿਬ ਲੱਖੀ ਜੰਗਲ ਤੋਂ ਖਦਰਾਣੇ ਵੱਲ ਰਵਾਨਾ ਹੋ ਗਏ। ਜਾਮਿਆਣਾ ਪਿੰਡ ਵਿੱਚ ਗੁਰੂ ਸਾਹਿਬ ਦੀ ਮਾਝੇ ਦੇ ਸਿੰਘਾਂ ਨਾਲ ਮੁਲਾਕਾਤ ਹੋਈ। ਸਿੰਘ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਪਏ, ਪਰ ਗੁਰੂ ਸਾਹਿਬ waheguru ਦੇ ਭਾਣੇ ਵਿੱਚ ਅਡੋਲ ਸਨ। ਭਾਗ ਸਿੰਘ, ਜੋ ਲਾਹੌਰ ਦੇ ਸੂਬੇਦਾਰ ਨਾਲ ਜਾਣ ਪਛਾਣ ਰੱਖਦਾ ਸੀ, ਨੇ ਔਰੰਗਜ਼ੇਬ ਨਾਲ ਸਮਝੌਤੇ ਦੀ ਗੱਲ ਕੀਤੀ। ਗੁਰੂ ਸਾਹਿਬ ਨੇ ਕਿਹਾ, ਉਦੋਂ ਕਿੱਥੇ ਸੀ ਜਦੋਂ Guru Tegh Bahadur ji ਨੂੰ ਸ਼ਹੀਦ ਕੀਤਾ ਗਿਆ? ਚੌਧਰੀ ਗੁਰੂ ਸਾਹਿਬ ਦੇ ਇਨਕਾਰ ਤੋਂ ਨਾਰਾਜ਼ ਹੋ ਗਿਆ ਤੇ ਕਿਹਾ, ਜੇ ਤੁਸੀਂ ਸਾਡੀ ਗੱਲ ਨਹੀਂ ਮੰਨਦੇ ਤਾਂ ਤੁਸੀਂ ਸਾਡੇ ਕਿਹੜੇ ਗੁਰੂ ਹੋ? ਗੁਰੂ ਸਾਹਿਬ ਨੇ ਇਸ ਗੱਲ ਨੂੰ ਲਿਖਤੀ ਰੂਪ ਵਿੱਚ ਲਿਆਉਣ ਲਈ ਆਖਿਆ। ਭਾਗ ਸਿੰਘ ਨੇ ਬੇਦਾਵਾ ਲਿਖਿਆ ਅਤੇ ਕੁਝ ਹੋਰ ਸਿੰਘਾਂ ਦੇ ਦਸਤਖਤ ਵੀ ਕਰਵਾਏ। ਬੇਦਾਵਾ ਦੇ ਕੇ ਉਹ ਮਾਝੇ ਵੱਲ ਵਾਪਸ ਚੱਲ ਗਏ। ਪਰ ਜਥਾ 2-3 ਮੀਲ ਹੀ ਵਧਿਆ ਸੀ ਕਿ ਮਾਈ ਭਾਗੋ ਨੇ ਉਹਨਾਂ ਨੂੰ ਲਾਹਨਤਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਕਿਹਾ, ਜੇ ਤੁਸੀਂ ਗੁਰੂ ਦੇ ਨਹੀਂ ਹੋ ਸਕੇ ਤਾਂ ਕਿਸੇ ਦੇ ਨਹੀਂ ਹੋ। ਉਸ ਵੇਲੇ ਵਜ਼ੀਰ ਖਾਨ ਦੀ ਫੌਜੀ ਟੁਕੜੀ ਵੀ ਉੱਥੇ ਹੀ ਪਹੁੰਚ ਰਹੀ ਸੀ। ਸਿੰਘਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹਨਾਂ ਨੇ ਨਿਸ਼ਚਾ ਕੀਤਾ ਕਿ ਗੁਰੂ ਸਾਹਿਬ ਤੱਕ ਮੁਗਲ ਫੌਜ ਨੂੰ ਨਹੀਂ ਪਹੁੰਚਣ ਦਿੱਤਾ ਜਾਵੇਗਾ। ਉਹਨਾਂ ਨੇ ਆਪਣੇ ਵਸਤਰ ਝਾੜੀਆਂ ਤੇ ਟੰਗ ਦਿੱਤੇ, ਜਿਸ ਨਾਲ ਲੱਗੇ ਜਿਵੇਂ ਉੱਥੇ ਗੁਰੂ ਸਾਹਿਬ ਦਾ ਤੰਬੂ ਲੱਗਾ ਹੋਇਆ ਹੋਵੇ। ਇਸ ਜਗ੍ਹਾ ਤੇ ਅੱਜ ਗੁਰਦੁਆਰਾ ਤੰਬੂ ਸਾਹਿਬ ਸਥਾਪਿਤ ਹੈ। ਇੱਥੇ ਭਿਆਨਕ ਜੰਗ ਹੋਈ। ਸਿੰਘਾਂ ਨੇ ਵਜ਼ੀਰ ਖਾਨ ਦੀ ਫੌਜ ਨਾਲ ਡਟ ਕੇ ਮੁਕਾਬਲਾ ਕੀਤਾ ਅਤੇ ਬਹੁਤ ਸਾਰੇ ਮੁਗਲ ਸੈਨਿਕਾਂ ਨੂੰ ਮਾਰ ਦਿੱਤਾ। ਜਦੋਂ ਗੁਰੂ ਸਾਹਿਬ ਪਹੁੰਚੇ, ਤਕਰੀਬਨ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਸਨ, ਕੁਝ ਹੀ ਆਖਰੀ ਸਾਹਾਂ ਤੇ ਸਨ। ਗੁਰੂ ਸਾਹਿਬ ਨੇ ਇੱਕ ਇੱਕ ਕਰਕੇ ਉਹਨਾਂ ਦੇ ਮੂੰਹ ਸਾਫ਼ ਕੀਤੇ, ਉਹਨਾਂ ਨੂੰ ਅਸੀਸਾਂ ਦਿੱਤੀਆਂ। ਗੁਰੂ ਸਾਹਿਬ ਨੇ ਕਿਹਾ, ਜਿੱਥੇ ਪੰਜ ਪਿਆਰੇ ਹੋਣਗੇ ਉੱਥੇ ਇਹ 40 ਮੁਕਤੇ ਵੀ ਹੋਣਗੇ। ਮਹਾ ਸਿੰਘ, ਜੋ ਹਜੇ ਵੀ ਜਿਉਂਦਾ ਸੀ, ਨੇ ਬੇਦਾਵਾ ਪਾੜਨ ਦੀ ਬੇਨਤੀ ਕੀਤੀ। ਗੁਰੂ ਸਾਹਿਬ ਨੇ ਕਮਰ ਕੱਸੇ ਵਿੱਚੋਂ ਉਹ ਪੱਤਰ ਕੱਢਿਆ ਅਤੇ ਉਸ ਨੂੰ ਪਾੜ ਦਿੱਤਾ। ਇਹ ਸਿੰਘ ਹੀ 40 ਮੁਕਤੇ ਕਹਿਲਾਏ। ਉਹਨਾਂ ਦਾ ਸਤਿਕਾਰ ਨਾਲ ਸੰਸਕਾਰ ਹੋਇਆ। ਗੁਰੂ ਸਾਹਿਬ ਨੇ ਭਾਈ ਮਨੀ ਸਿੰਘ ਜੀ ਨੂੰ ਇੱਥੇ ਬੁਲਾਇਆ। ਇਸ ਸ਼ਹੀਦੀ ਅਸਥਾਨ ਤੇ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਥਾ ਸ਼ੁਰੂ ਕੀਤੀ। ਗੁਰੂ ਸਾਹਿਬ ਇੱਕ ਬਹੁਤ ਉੱਚੀ ਅਵਸਥਾ ਵਿੱਚ ਸਨ। ਮੁਕਤਸਰ ਦੀ ਧਰਤੀ ਤੇ ਉਹਨਾਂ ਦੀ ਉਸ ਕਥਾ ਦੀ ਸ਼ੈਲੀ ਬੜੀ ਨਿਰਾਲੀ ਸੀ। ਅੱਗੇ ਚੱਲ ਕੇ ਗੁਰੂ ਸਾਹਿਬ ਦੀ ਇਸ ਕਥਾ ਦੀ ਸ਼ੈਲੀ ਨੂੰ ਭਾਈ ਮਨੀ ਸਿੰਘ ਜੀ ਹੋਣਾਂ ਨੂੰ ਅਪਣਾਇਆ। ਗੁਰਬਾਣੀ ਉਚਾਰਨ ਦੀ ਇਸ ਸੰਪਰਦਾਈ ਜਾਂ ਟਕਸਾਲੀ ਸ਼ੈਲੀ ਦਾ ਜਨਮ ਮੁਕਤਸਰ ਸਾਹਿਬ ਦੇ ਇਸ ਧਰਤੀ ਤੇ ਹੋਇਆ। ਇਸ ਸ਼ੈਲੀ ਵਿੱਚ ਹਮੇਸ਼ਾ ਗੁਰਬਾਣੀ ਦੇ ਅਰਥਾਂ ਤੇ ਜ਼ੋਰ ਦਿੱਤਾ ਜਾਂਦਾ ਹੈ, ਜਿਹਦੇ ਲਈ ਸਾਖੀਆਂ ਦਾ ਸਹਾਰਾ ਲਿਆ ਜਾਂਦਾ ਹੈ, ਕਿਉਂਕਿ ਸ਼ਬਦਾਂ ਦੇ ਭਾਵ ਨੂੰ ਸਮਝਣ ਲਈ ਜਿੰਨਾ ਭਾਵਨਾਵਾਂ ਦੀ ਜ਼ਰੂਰਤ ਹੁੰਦੀ ਹੈ, ਉਹ ਸਾਖੀਆਂ ਦੀ ਮਦਦ ਨਾਲ ਮਹਿਸੂਸ ਕੀਤੀਆਂ ਜਾ ਸਕਦੀਆਂ ਨੇ। ਕੁਝ ਦਿਨ ਮੁਕਤਸਰ ਸਾਹਿਬ ਦੀ ਧਰਤੀ ਤੇ ਰਹਿਣ ਮਗਰੋਂ ਗੁਰੂ ਸਾਹਿਬ ਅੱਗੇ ਦੱਖਣ ਦਿਸ਼ਾ ਵੱਲ ਰਵਾਨਾ ਹੋ ਗਏ। ਤਾਂ ਇਹ ਸੀ 40 ਮੁਕਤਿਆਂ ਦੀ ਕਹਾਣੀ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ।